ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਸਕੂਲ ਬੱਚਿਆਂ ਨੂੰ ਸਿੱਖਿਆ ਦੇਣ ਲਈ ਚਲਾਏ ਜਾਂਦੇ ਨੇ, ਪਰ ਪਟਿਆਲਾ ਦੇ ਰਸੂਲਪੁਰ ਸੈਂਦਾ ਦੇ ਸਰਕਾਰੀ ਸਕੂਲ ਵਿੱਚ ਬੱਚਿਆਂ ਤੋਂ ਲੇਬਰ ਦਾ ਕੰਮ ਲਿਆ ਜਾ ਰਿਹਾ ਸੀ। ਇਸ ਸਭ ਨੂੰ ਲੈ ਕੇ ਜਦੋਂ ਅਸੀਂ ਸਕੂਲ ਦੇ ਅਧਿਆਪਕਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਇਸ ਦਾ ਕੁਝ ਹੋਰ ਹੀ ਜਵਾਬ ਦਿੱਤਾ। ਕੀ ਹੈ ਪੂਰਾ ਮਾਮਲਾ, ਦੇਖਦੇ ਹਾਂ ਇਸ ਖਬਰ ਵਿੱਚ। ਸਰਕਾਰ ਨੇ ਸਿੱਖਿਆ ਦੇ ਪੱਧਰ ਨੂੰ ਉੱਚਾ ਚੁੱਕਣ ਲਈ ਬੇਸ਼ੱਕ ਲੱਖ ਦਾਅਵੇ ਕੀਤੇ ਜਾਂਦੇ ਨੇ, ਪਰ ਪੰਜਾਬ ਦੇ ਸਰਕਾਰੀ ਸਕੂਲ ਦੇ ਅਧਿਆਪਕਾਂ ਦੀ ਮਨੋਦਸ਼ਾ ਬਦਲਣਾ ਸ਼ਾਇਦ ਉਹਨਾਂ ਦੇ ਵੱਸ ਦੀ ਗੱਲ ਨਹੀਂ ਹੈ, ਕਿਉਂਕਿ ਜੋ ਨੰਨੇ ਮੁੰਨੇ ਬੱਚੇ ਸਿੱਖਿਆ ਲੈਣ ਲਈ ਆਉਂਦੇ ਨੇ, ਉਹਨਾਂ ਕੋਲੋਂ ਅਧਿਆਪਕ ਭਾਂਡੇ ਸਾਫ਼ ਕਰਨ ਤੋਂ ਲੈ ਕੇ ਝਾੜੂ ਪੋਚਾ ਤੱਕ ਕਰਵਾਉਂਦੇ ਨੇ। ਅਜਿਹਾ ਹੀ ਇੱਕ ਮਾਮਲਾ ਪਟਿਆਲਾ ਜ਼ਿਲ੍ਹੇ ਦੇ ਇੱਕ ਸਰਕਾਰੀ ਸਕੂਲ 'ਚ ਦੇਖਣ ਨੂੰ ਮਿਲਿਆ, ਜਿੱਥੇ ਅਧਿਆਪਕਾਂ ਵੱਲੋਂ ਸਕੂਲ 'ਚ ਪੜ੍ਹਨ ਆਉਣ ਵਾਲੇ ਬੱਚਿਆਂ ਤੋਂ ਭਾਂਡੇ ਸਾਫ਼ ਕਰਵਾਏ ਜਾਂਦੇ ਨੇ। ਇਸ ਸਬੰਧ ਵਿੱਚ ਜਦ ਸਕੂਲ ਮੁਖੀ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਬੱਚਿਆਂ ਤੋਂ ਸਵੱਛ ਭਾਰਤ ਯੋਜਨਾ ਤਹਿਤ ਕੰਮ ਲਿਆ ਜਾ ਰਿਹਾ ਹੈ।
ਬੱਚਿਆਂ ਤੋਂ ਪੁੱਛ ਵੀ ਲਓ ਤੇ ਕਿਆਰੀਆਂ ਬਣਵਾ ਰਹੇ ਆ ਸਾਰੇ ਮੈਡਮ ਲੱਗੇ ਹੋਏ ਆ, ਦੇਖ ਵੀ ਲਓ ਨਵੀਆਂ ਕਿਆਰੀਆਂ।
ਅੱਛਾ। ਆਪਾਂ ਮੈਡਮ, ਇਹ ਬੱਚਿਆਂ ਤੋਂ ਕਰਵਾ ਸਕਦੇ ਹਾਂ ਆਪਾਂ ਸਕੂਲ 'ਚ ਸਫਾਈ?
ਹਾਂਜੀ ਸਰ, ਸਵੱਛਤਾ ਕਲੱਬ ਮੋਦੀ ਦੇ ਬਣਵਾਏ ਹੋਏ ਨੇ ਸਰ, ਮੋਦੀ ਸਰ ਦੇ ਬਣਵਾਏ ਹੋਏ ਨੇ।
ਠੀਕ ਹੈ, ਠੀਕ ਠੀਕ ਹੈ ਜੀ।
ਤੇ ਇੱਕ ਹੋਰ ਸਰ ਗੱਲ, ਸਾਡੇ ਕੋਲ ਕੋਈ ਮਾਲੀ ਨਹੀਂ ਹੁੰਦਾ ਸਰ, ਠੀਕ ਹੈ ਨਾ?
ਜੀ ਜੀ।
ਸਾਡੇ ਕੋਲ ਸਫਾਈ, ਅਸੀਂ ਟੀਚਰਸ ਔਰ ਬੱਚੇ, ਸਾਡਾ ਸਵੱਛਤਾ ਕਲੱਬ ਬਣੇ ਹੋਏ ਨੇ, ਅਸੀਂ ਰਲ ਕੇ ਸਫਾਈ ਕਰਦੇ ਹੁੰਦੇ ਹਾਂ। ਸਾਨੂੰ ਕੋਈ ਸਫਾਈ ਕਰਮਚਾਰੀ ਨਹੀਂ ਮਿਲਦਾ, ਕੋਈ ਮਾਲੀ ਨਹੀਂ ਹੁੰਦਾ ਜੀ।
ਇਹ ਮਤਲਬ ਹਰ ਹਰ ਮਹੀਨੇ ਹਰ ਮਹੀਨੇ ਕਰਾਉਂਦੇ ਜੀ ਆਪਾਂ?
ਅਸੀਂ ਸ਼ਨੀਵਾਰ ਦੀ ਸ਼ਨੀਵਾਰ ਸਰ। ਅੱਜ
ਤੇ ਆਪਾਂ ਜਿਹੜੇ ਉਰੇ ਦੇ ਐਮਸੀ ਉਹਨਾਂ ਨੂੰ ਨਹੀਂ ਕਿਹਾ ਵੀ ਸਫਾਈ ਲਈ ਕੋਈ ਮਾਲੀ ਮੁੱਲੀ ਕਰੋ, ਸਰਕਾਰੀ ਸਕੂਲ ਹੈ?
ਨਹੀਂ ਸਰ, ਉਹ ਤਾਂ ਕੋਈ ਕਰਕੇ ਫਿਰ ਕਿਹਾ ਤਾਂ ਜਾਂਦਾ, ਪਰ ਅਗਲੇ ਨਹੀਂ ਕਰ ਪਾਉਂਦੇ ਆ ਤਾਂ ਫਿਰ ਅਸੀਂ ਆਪ ਹੀ ਕਰਦੇ ਹੁੰਦੇ ਆ।
ਉਧਰ ਇਸ ਸਬੰਧ ਵਿੱਚ ਬੱਚਿਆਂ ਦੇ ਮਾਪਿਆਂ ਦਾ ਕਹਿਣਾ ਹੈ ਕਿ ਬੱਚਿਆਂ ਤੋਂ ਕੰਮ ਲੈਣਾ ਇਹਨਾਂ ਅਧਿਆਪਕਾਂ ਦਾ ਰੋਜ਼ ਦਾ ਕੰਮ ਹੈ ਤੇ ਕਈ ਵਾਰ ਸ਼ਿਕਾਇਤ ਕਰਨ ਦੇ ਬਾਵਜੂਦ ਇਹਨਾਂ ਅਧਿਆਪਕਾਂ ਵੱਲੋਂ ਅਜਿਹਾ ਲਗਾਤਾਰ ਕੀਤਾ ਜਾਂਦਾ ਹੈ।
ਜੀ ਸਰ, ਸਵੱਛ ਭਾਰਤ ਅਭਿਆਨ ਸਰ ਇੱਕ ਸਕੂਲ 'ਚ ਨਹੀਂ ਚੱਲਦਾ ਨਾ, ਸਾਰੇ ਇੱਕ ਪਾਸੇ ਚੱਲਣਾ ਚਾਹੀਦਾ। ਅਸੀਂ ਵੀ ਹੁਣ ਆਸ-ਪਾਸ ਕਾਫੀ ਸਕੂਲ ਨੇ, ਮੈਂ ਤਾਂ ਕਿਤੇ ਦੇਖਿਆ ਨਹੀਂ। ਮੇਰੀ ਗੱਲਬਾਤ ਜੋ ਹੋਈ ਇਹਨਾਂ ਨਾਲ, ਮੈਂ ਕਿਹਾ ਮੈਡਮ ਇਹ ਕੀ ਕਰ ਰਹੇ ਹੋ ਤੁਸੀਂ? ਕਹਿੰਦੇ ਸਾਡੇ ਕੋਲ ਸਾਡੇ ਕੋਲ EMPLOYEE ਨਹੀਂ ਹੈ, ਨਾ ਸਾਡੇ ਕੋਲ ਪੀਐਨ ਹੈ, ਨਾ ਸਾਡੇ ਕੋਲ ਗ- ਕੋਈ ਗਾਰਡਨ ਵਾਲਾ ਬੰਦਾ ਹੈ, ਅ, ਕੋਈ ਅ, ਜਿਹੜਾ ਮਾਲੀ ਹੁੰਦਾ ਹੈ, ਤੇ ਇਸ ਕਰਕੇ ਸਾਡੀ ਮਜਬੂਰੀ ਹੈ ਕਰਾਉਣਾ। ਇਹਨਾਂ ਮੈਨੂੰ ਇਹ ਜਵਾਬ ਦਿੱਤਾ। ਸਰ, ਇਹ ਤਾਂ ਮਾਪਿਓ ਨਾਲ ਧੋਖਾ ਹੈ ਔਰ ਬੱਚਿਆਂ ਨਾਲ ਖੁਦ ਧੋਖਾ ਹੈ। ਛੋਟਾ ਬੱਚਾ ਹੈ, ਉਹਨੂੰ ਜੋ ਮੈਡਮ ਕਹੇਗੀ ਉਹ ਵਿਚਾਰਾ ਕਰਨਾ ਪਊ ਉਹਨੂੰ, ਸ਼ਾਇਦ ਵੀ ਮੈਨੂੰ ਮੈਡਮ ਮੈਨੂੰ ਬਾਅਦ ਚ ਕੋਈ ਸਜ਼ਾ ਨਾ ਦੇ, ਕੋਈ ਨੰਬਰ ਘੱਟ ਨਾ ਦੇ, ਉਹ ਤਾਂ ਵਿਚਾਰਾ ਕਰੂਗਾ। ਨਾਲੇ ਹੈ ਵੀ ਦਲਿਤ ਬੱਚੇ ਨੇ, ਉਹ ਗਰੀਬ ਘਰ ਇਲਾਕੇ ਦੇ ਬੱਚੇ ਨੇ ਸਾਰੇ।
ਬੱਚਿਆਂ ਦੀ ਕੀ ਉਮਰ ਹੋਏਗੀ ਸਰ? ਕਿੰਨੇ ਬੱਚੇ ਸੀ, ਕੀ ਉਮਰ?
ਬੱਚੇ ਜੋ ਜਿਸ ਹਿਸਾਬ ਨਾਲ ਬੱਚੇ ਨੇ ਕਿਹਾ, ਮੈਂ ਕਹਿੰਦਾ ਫੋਰਥ ਚ ਪੜ੍ਹਦਾ, ਚੌਥੀ ਚ ਪੜ੍ਹਦਾ, ਤਾਂ ਅੰਦਾਜ਼ਨ ਛੇ ਸੱਤ ਸਾਲ ਦਾ ਬੱਚਾ ਤੇ ਹੋਏਗਾ ਜੀ।
ਸੋ ਪੰਜਾਬ ਦੇ ਸਿੱਖਿਆ ਬੋਰਡ ਵੱਲੋਂ ਬੱਚਿਆਂ ਨੂੰ ਸਮੇਂ ਦਾ ਹਾਣੀ ਬਣਾਉਣ ਲਈ ਭਾਵੇਂ ਕਈ ਸੁਧਾਰ ਕੀਤੇ ਜਾ ਰਹੇ ਨੇ, ਪਰ ਅਧਿਆਪਕਾਂ ਦੀ ਮਾਨਸਿਕਤਾ ਉਹੀ ਹੈ ਜਿਹੜੀ ਅੱਜ ਤੋਂ ਕਈ ਦਹਾਕੇ ਪਹਿਲਾਂ ਸੀ। ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।